ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟ ਮਾਰਿਆ ਦਾ ਲੋਕੀ ਕੀਤੀ ਗਈ ਆ ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ ਠੀਕ ਐ ਸੋ ਇੱਕ ਬਜ਼ੁਰਗ ਹੈਗੇ ਸਰਕਾਰ ਜੋਗੰਦੇ ਉਹ ਮਾਤਾ ਵਾ ਮੜਾ ਦੀ ਭਿਆਲਾ ਤੋਨੂੰ ਨਿਕਲ ਬਾਹਰ ਇਹ ਤੋਨੂੰ ਸੀ ਤਲਵਾ ਕਿਉਂ ਤੁਹਾਨੂੰ 당 ਕਰਦੀ ਰਸੂਲੀ ਗੋਗੇ ਦੇ। ਉਹਨਾਂ ਕਿ ਦੱਸੋ ਤੁਸੀਂ ਹਾਨੂੰ ਤੁਹਾਡੀ ਨਾ ਉਹ ਜਿੱਥੇ ਬੰਨੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਕੀ ਸਾਨੂੰ ਇਹੋ ਫੋਨ ਕੀਤਾਗਾ ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋ ਗਈ ਸੀ। ਇਹਨੂੰ ਪ੍ਰੋਬਲਮ ਕੀ ਆ ਤੁਹਾਡੇ ਨੂੰ ਕਹਦੇ ਹੋ? ਇੰਦਾ ਹੀ ਬਸ ਤਾਂ ਪਰੇਸ਼ਾਨ ਕਰਨਾ ਜਾਣ ਕੇ। ਹੂੰ। ਸ਼ੁਰੂ ਤੋਂ ਹੀ ਤਾਂ ਪਰੇਸ਼ਾਨ ਕਰਦੇ ਗਾਲਾਂ-ਗੋਲਾਂ ਕੱਢਦੇ ਪੀ ਕੇ ਆਈ ਆਈ। ਮਤਲਬ ਰੋਜ਼ ਕੋੜ ਮਾਰਦੀ ਰੋਜ਼। ਮਾਰਦੀ। ਕਿ ਚਲੋ ਦੋਵਾਂ ਨੂੰ ਨਹੀਂ ਪਰ ਇਹ ਸ਼ਾਦੀ ਦਾ ਦਾਲ ਰਿਹਾ। ਮੈਨੂੰ ਪਤਾ ਤੁਹਾਨੂੰ ਖਬਰ ਹੁੰਦੀ ਨਹੀਂ ਕੋਈ ਵੀ ਲੋੜ। ਠੀਕ ਹੈ? ਅਸੀਂ ਤੁਹਾਡੇ ਨਾਲ ਇਹ ਤੇ ਹਰ ਪੱਕੇ ਜਿਵੇਂ ਵੀ ਹੈਗਾ ਵਾ ਇੱਕ ਤੇ ਭਰਾ ਮੇਰਾ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜੀ ਠੀਕ ਹੈ ਇੱਕ ਤੇ ਇੱਕ ਨੇ ਜੱਫੇ ਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਕਿ ਜੇ ਤੇ ਮਾਂ ਦਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਏਗਾ ਪ੍ਰੋਬਲਮ ਕੀ ਹੈ ਮੈਨੂੰ ਇਹ ਦੱਸ ਮਣੀਏ ਮੇਰੀ ਪਲਸਟਰ ਲੋ ਪਲਸਟਰ ਤੇਰਾ ਲੱਗਾ ਉਹ ਤੇ ਦਾਰੂ ਦੇ ਨਾਲ ਆ ਉਮਰ ਵਾ ਬੱਚਿਆਂ ਨੇ ਹੁਣ ਪੜਨਾ ਤੇ ਦਾਰੂ ਦੇ ਨਾਲ ਡੱਕੀ ਹੈ ਹੈ ਵੇ ਸਾਡੇ ਕੋ ਨਹੀਂ ਜਾਣੀ ਇਹ ਕਿ ਸਰਵੇ ਕੋ ਡਰਾਵਾ ਵੈਨ ਦੇਖੋ ਜੀ दारू ਦੇ ਨਾਲ ਪੂਰਾ ਡੱਕੀ ਹੋਈ ਆ ਠੀਕ ਹੈ ਤੇ ਛਾਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ ਤੇ ਉਹ दारू ਦੇ ਨਾਲ ਪੂਰਾ ਆ ਵੀ ਦੇਖ ਲਓ ਤੁਸੀਂ ਕਿੱਦਾਂ ਡੱਕ ਹੋਈ ਤੇ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰਛੜੀ ਦੇ ਕਿਨਾਟਾ ਮੈਂ ਕਿਹਾ ਦਾਰੂ ਪੀਂਦੀ ਨੂੰ ਮੈਨੂੰ ਮਾਦਰਾ ਕਰੇ ਮੈਂ ਜਮਨ ਤੋਂ ਪਹਿਨੇ ਪਹਿਲਾਂ ਦੀ ਪੀਂਦੀ ਹੈ ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਹੈ ਨਹੀਂ ਬੱਚਿਆਂ ਦਾ ਕੋਈ ਵਾਹ ਭਰਾ ਮੇਰਾ ਟੀਚਰ ਵਾਹ ਭਰਾ ਮੇਰਾ ਵਾਹ ਭਰਾ ਮੇਰਾ ਹਾਂ ਤੂੰ ਹੀ ਹੈ ਗਿਆ ਇਹਦੇ ਜੋਗਾ ਚਲੋ 소ਫੀ ਦੇ ਨੂੰ ਕਰ ਲਾਂਗੇ ਇਹਨੂੰ ਕੋਈ ਗੱਲ ਨਹੀਂ 소ਫੀ ਹੋਊਗਾ ਨਹੀਂ ਭਰਾ ਪਹਿਲਾਂ ਸ਼ਰਮ ਨੂੰ ਚਾਹੀਦੀ ਆ ਵੇਖ ਉਹ ਕਹਿੰਦਾ ਵੀ ਟੀਚਰ ਵਾ ਟੀਚਰ ਭਰਾ ਮੇਰਾ ਡਾਕਟਰ ਵਾ ਡਾਕਟਰ ਉਹ ਮੈਂ ਡਾਕਟਰ ਉਹ ਟੀਚਰ ਕਹਿੰਦਾ ਟੀਚਰ ਟੀਚਰ ਫਾਦਰ ਡਾਕਟਰ ਵਾ ਮੈਂ ਥੈਂਕ ਯੂ ਆ ਤੁਸੀਂ ਬਿਸਮੀ ਬਾਰੇ ਗੱਲ ਕਰ ਰਹੇ ਹੋ। ਆ ਸਾਰੇ ਨਾਲ ਹੀ ਮਤਲਬ ਹੁੰਦਾ ਜਿਹੜਾ ਮਰਜੀ ਉੱਥਾ ਤੁਸੀਂ ਲੈ ਲਓ। ਆ ਬੱਚੇ ਵਾਲਾ ਬਣਿਆ ਲੈ ਦੇ ਲੂ। ਮੈਂ ਤੈਨੂੰ ਦੱਸਾਂ। ਤੈਨੂੰ ਦੱਸਾਂ। ਉਹ ਸਮਝੋ। ਕਾਡਾ ਤੈਨੂੰ ਨਾ ਮਾਰਾ ਨਾ ਮਾਤੇ। ਤੇ ਮੈਂ ਡਾਕਟਰ ਆਇਆ ਕਰਦਾ। ਜਿਹੜੀ ਸ਼ਬਦਾਵਲੀ ਹੀ ਤੁਹਾਡੀ। ਮੈਂ ਉਹ ਵੱਡ ਬੋਲ ਨਹੀਂ ਸਕਦਾ। ਜੀ ਪਤਾ ਨਹੀਂ ਕੀ ਕੁਛ ਉਹਨਾਂ ਮਾਤਾਂ ਨੂੰ ਬੋਲਿਆ ਬਜ਼ੁਰਗ ਮਾਤਾਂ ਨੂੰ। ਸ਼ਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੂੰ ਰਹੇ ਨੇ ਬੋਲਟੇ ਬੋਲਟੇ ਮਰ ਜਾਣਾ ਚਾਹੀਦਾ ਮੇਰੀ ਗੱਲ ਸੁਣ ਇਹਨੂੰ ਬੈਂਕ ਦੀ ਨੌਕਰੀ ਮਿਲੀ ਫੰਡ ਨੌਕਰੀ ਮਿਲੀ ਤਾਂ ਪਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਲੈ ਲਈ ਜੀਣਾ ਹਰਾਮ ਨਹੀਂ ਕਰਦਾ ਉਹ ਤਾਂ ਮਜਾਕ ਤਾਂ ਬਜ਼ੁਰਗਤ ਦੀ ਹੋਈ ਆ ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ ਵਾਤਾ ਦੀ ਬੇਹਾਲਤ ਕੀ ਆ ਉਹਦੀ ਉਹ ਡਰਦੇ ਮਾਵਾਂ ਮਾਤਾ ਕੁਝ ਕਹਿੰਦੀ ਨਹੀਂ ਪਈ ਮਾਤਾ ਜੀ ਆਹ ਮਾਤਾ ਜੀ ਇਸ ਪਤਾ ਕਿੱਥੇ ਜਾਂਦੀ ਆ ਹਾਂ ਕਿੱਥੇ ਜਾਂਦੀ ਆ ਇੱਧਰ ਆ ਕਿੱਥੇ ਜਾਂਦੀ ਆ ਆ ਬੁੱਢੀ ਵਾਰੇ ਕਿੱਥੇ ਜਾਣਾ ਉਹਨੇ ਇਧਰ ਆ ਤੀਰਥ ਸਥਾਨ ਦਾ ਨਹੀਂ ਮੇਰਾ ਨਹੀਂ ਮੈਂ ਤਾਂ ਆਪਣੀ ਇੱਥੇ ਜਾਂਦੀ ਹਾਂ ਚੁੱਪ ਕਰੋ ਦਲਤ ਪਾਸੇ ਨਾ ਜਾਣ ਦੀ ਲੋੜ ਨਹੀਂ ਉਹ ਮੇਰੀ ਸ਼ਰਤਾਵਲੀ ਨਾ ਦਲਤ ਬੋਲਣ ਦੀ ਲੋੜ ਨਹੀਂ ਮੈਂ ਬੋਲਾਂਗੀ ਮੇਗਾਸਰ ਮਾਤਾ ਕਿੱਥੇ ਜਾਂਦੀ ਹੈ ਕਿੱਥੇ ਜਾਂਦੀ ਆ ਵੇ ਬਾਬਾ ਜੀ ਆਏ ਬਾਬਾ ਜੀ ਆਏ ਬਾਬਾ ਜੀ ਆਹ ਚਲਿੱਤਰ ਆ ਨਾ ਜਿਹੜੇ ਇਹੀ ਚਲਿੱਤਰ ਬਹੁਤ ਇਹੋ ਜਿਹੇ ਵੇਚ ਚੁੱਕੇ ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਦੇਖਦੇ ਆਂ ਤਾਂ ਰੋਜ਼ ਚਲਿੱਤਰ ਇਹੋ ਜਿਹੇ ਸੈਟ ਆਪਾਂ ਕੀਤੇ ਪਏ ਆ ਠੀਕ ਹੈ ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ ਸਾਨੂੰ ਮਜਬੂਰ ਕਰ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ ਪਰ ਜਿੱਥੇ ਬਜ਼ੁਰਗ ਮਾਤਾ ਦਾ ਠੱਟੋ ਘੱਟ ਵੀ 70 75 ਮੈਂ ਕਹਿਣਾ ਕਹਿੰਦਾ ਸਾਹਮਣੇ ਆ ਰਿਹਾ ਕੈਮਰਾ ਵਿੱਚ ਕਿਹਨੇ ਆਏ ਆ ਬੰਦੀਆ ਪਾਜੀ ਹੋਰ ਵੀ ਹੋਣੀ ਆ ਆਪਾਂ ਪਹਿਲਾਂ ਅਸੀਂ ਤਾਂ ਬੰਦੇ ਸਾਡੇ ਡੱਕੇ ਪਏ ਆ ਆਪਾਂ ਉਹ ਚੀਜ਼ ਮੈਂ ਦੱਸਾਂ ਤੈਨੂੰ ਹੁਣ ਤੂੰ ਕੋਈ ਦੱਸਣਾ ਮੁਖੀ ਰੱਬ ਕੁਝ ਦੱਸ ਦਿੱਤਾ ਵਾ ਹੁਣ ਆਪਾਂ ਦੱਸਣਾ ਨਹੀਂ ਮੇਰੀ ਗੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਹੁਣ ਕੁਝ ਨਹੀਂ ਆਪਾਂ ਬੋਲਣਾ ਕਗਰਾਂ ਦੀ ਮੱਟੀ ਤੇ ਤੋੜੀ ਜਾਂਦੀ ਹੈ ਜਿੱਥੇ ਮਰਜੀ ਜਾ ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗਿਆ ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ ਠੀਕ ਹੈ ਜੇ ਸਾਨੂੰ ਪਤਾ ਲੱਗ ਗਿਆ ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟ ਮਾਰੋ ਇਹ ਜੋ ਮਰਜੀ ਹੋ ਇਹ ਜੋ ਮਰਜੀ ਹੋਵੇ ਜੋ ਮਰਜੀ ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਦੇ ਕੈ ਪੈਰਵਾਹੀ ਕਰੇ ਭਾਵੇਂ ਸਾਡੇ ਦੇ ਪਰਚਾ ਇੱਥੇ ਮਾਤਾ ਨੂੰ ਆਪਾਂ ਕਿਹਨੂੰ ਘੂਰੀ ਹੋਣੀ ਵਟਣ ਦੇਣੀ ਠੀਕ ਹੈ ਮਾਰਕੋਟ ਤੇ ਬਹੁਤ ਦੂਰ ਦੀ ਗੱਲ ਰਹੀ ਹੈ ਸਾਰਾ ਭਾਵੇਂ ਨਗਰ ਹੀ ਇਹ ਸੁਣ ਨਵੇ ਸਾਰਾ ਨਗਰ ਵੀ ਇਹ ਨਗਰ ਵੀ ਆ ਭਾਵੇਂ ਪੰਚਾਇਤ ਵੀ ਸਾਰੇ ਇਸ ਨੂੰ ਚੀਜ਼ ਦੇ ਜਲੇਲਾ ਰੋਣ ਤੇ ਮੈਂ ਖੜੀ ਅਸੀਂ ਅੰਦਰੋਂ ਸਾਰਿਆਂ ਨੂੰ ਕਹਿ ਲਾਂ ਕੋਈ ਆਪੇ ਆ ਜਣੇ ਜਦੋਂ ਨੱਥ ਪੈ ਗਈ ਉਹ ਨੱਥ ਸਭ ਨੂੰ ਬਲਾਓ ਮਾਰੇ ਹਾਂ ਬਲਾ ਯਾਰ ਉਹ ਕਿ ਡਰਿੰਕ ਕਰਨੀ ਤੂੰ ਆਪ ਰੋਜ਼ ਢਣੀ ਦਾ ਕਰ ਮੈਂ ਨਾ ਪਿਆ ਬਈ ਇਹ ਲਾਤ ਤੁਸੀਂ ਮਾਤਾ ਦੇ ਨਾਲ ਹੈ ਤੁਸੀਂ ਬਜ਼ੁਰਗ ਦੇ ਨਾਲ ਨਹੀਂ ਨਹੀਂ ਕੱਲ ਨੂੰ ਬਾਹਰ ਮੁਗਟਣਾ ਯਾਰ ਭਾਜੀ ਇਹਨੂੰ ਤੂੰ ਤਾਂ ਕਹਿੰਦੇ ਜਿਹੜੀ 40 ਦੀ ਸੂਟ ਸਵਾਂਦੀ ਹੈ ਤਿੰਨ ਤੱਕ ਸਵਾਂਦੀ ਹੈ ਇਹ ਉਹਦਾ ਸਾਰਾ ਕੁਝ ਵਸ ਸਾਰੇ